ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਅੱਜ ਆਪਾਂ ਯੂਨੀਕ ਰੈਸਪੀ ਬਣਾਉਣ ਜਾ ਰਹੇ ਹਾਂ ਤੇ I hope ਤੁਹਾਨੂੰ ਪਸੰਦ ਆਊਗੀ। ਸਭ ਤੋਂ ਪਹਿਲਾਂ ਆਪਾਂ ਨੇ ਲਏ ਨੇ ਪਾਪੜ, ਤੇ ਇਹ ਪਾਪੜ ਨੇ ਜਿਹੜੇ ਇਹਨਾਂ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਦੇ 2 ਸੈਕਿੰਡ ਲਈ ਪਾਣੀ ਦੇ ਵਿੱਚ ਗਰਮ ਕਰ ਲਾਂਗੇ ਇਹਨਾਂ ਨੂੰ। ਤੇ ਗਰਮ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਮੈਨੇ ਆਲੂਆਂ ਦੀ ਜਿਹੜੀ ਫਿਲਅਪ ਸੀਗੀ ਉਹ ਬਣਾ ਲਈ ਸੀ, ਨੂਣ ਮਿਰਚ ਵਗੈਰਾ ਪਾ ਕੇ ਆਲੂ ਉਬਾਲੇ ਹੋਏ ਸੀਗੇ। ਤੇ ਇਹਨਾਂ ਨੂੰ ਆਪਾਂ ਫੋਲਡ ਕਰ ਦਾਂਗੇ ਤੇ ਸਾਰੇ ਪਾਸਿਆਂ ਤੋਂ ਆਲੂ ਪਾ ਕੇ ਵਿੱਚ ਫਿਲ ਕਰਕੇ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਫਿਲ ਕਰਕੇ ਰੱਖਦੇ ਜਾਵਾਂਗੇ ਇੱਦਾਂ ਮੋੜ ਕੇ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੇ ਬਣਾਏ ਸੀ ਪਾਪੜ ਦੇ ਵਿੱਚ ਆਲੂ ਜਿਹੜੇ ਸੀਗੇ ਫਿਲ ਕਰਕੇ ਇਹਨਾਂ ਨੂੰ ਚੌਰਸ ਕੀਤਾ ਸੀਗਾ, ਪਰੌਂਠੇ ਦੀ ਤਰ੍ਹਾਂ ਮੋੜਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾ ਕੇ ਤਲ ਲਾਂਗੇ। ਜਦੋਂ ਇਹ ਹਲਕੇ ਬਰਾਊਨ ਜਿਹੇ ਹੋ ਜਾਣਗੇ ਤੇ ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਅੱਜ ਆਪਾਂ ਬਹੁਤ ਹੀ ਯੂਨੀਕ ਜਿਹੀ ਸਬਜ਼ੀ ਬਣਾ ਰਹੇ ਹਾਂ, ਤੇ ਵੈਸੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਇੱਦਾਂ ਦੀ ਸਬਜ਼ੀ ਜਿਹੜੀ ਇਹ ਖਾਧੀ ਹੋਈ ਹੈ, ਕਿਹਨੇ ਨਹੀਂ। ਵੈਸੇ ਪਾਪੜ ਸਬਜ਼ੀ ਨਹੀਂ ਕਹਿ ਸਕਦੇ, ਪਾਪੜਾਂ ਨੂੰ ਫੋਲਡ ਕਰਕੇ ਇਹਦੇ ਵਿੱਚ ਆਲੂ ਜਿਹੜੇ ਨੇ ਫਿਲ ਕਰਕੇ ਫਰਾਈ ਕਰਕੇ ਤਿਆਰ ਕਰ ਰਹੇ ਹਾਂ ਆਪਾਂ। ਤੁਸੀਂ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਉਹ ਜ਼ਰੂਰ ਦੱਸਿਆ ਕਰੋ ਕਮੈਂਟ ਦੇ ਵਿੱਚ। ਤੇ ਤੁਸੀਂ ਨੇ ਕਿਹਨੇ ਕਿਹਨੇ ਸਬਜ਼ੀ ਟਰਾਈ ਕੀਤੀ ਉਹ ਵੀ ਦੱਸਿਆ ਕਰੋ। ਤੇ ਹੁਣ ਆਪਾਂ ਲੈ ਲਾਂਗੇ ਇੱਕ ਪੈਨ। ਪੈਨ ਦੇ ਵਿੱਚ ਆਪਾਂ ਪਾਵਾਂਗੇ ਤੇਲ। ਤੇਲ ਨੂੰ ਗਰਮ ਹੋਣ ਦੇਵਾਂਗੇ। ਹੁਣ ਤੇਲ ਜਿਹੜਾ ਉਹ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਨੇ 2 ਤੋਂ 3 ਜਿਹੜੇ ਪਿਆਜ਼ ਸੀਗੇ ਕੱਟ ਲਏ ਸੀਗੇ ਬਰੀਕ ਬਰੀਕ, ਤੇ ਹੁਣ ਇਹਨਾਂ ਨੂੰ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ, ਹੌਲੀ ਹੌਲੀ ਚਲਾਉਂਦੇ ਰਹਾਂਗੇ।
ਇਹ ਬਹੁਤ ਹੀ ਸਵਾਦਿਸ਼ਟ ਹੈ ਜਿਹੜੀ ਮਤਲਬ ਸਬਜ਼ੀ ਆ ਬਣਦੀ ਆ। ਇਹ ਬਰਾਊਨ ਹੋ ਚੁੱਕੇ ਨੇ ਆਪਣੇ ਪਿਆਜ਼ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਮਿਰਚ, ਲੂਣ। ਤੁਸੀਂ ਇਹ ਆਪਣਾ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾ ਦਾਂਗੇ, ਗਰਮ ਮਸਾਲਾ। ਤੇ ਹੁਣ ਆਪਾਂ ਥੋੜ੍ਹੇ ਟਾਈਮ ਲਈ ਹਿਲਾਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਨੇ ਟਮਾਟਰ ਪਾ ਦਾਂਗੇ। ਤੇ ਹੁਣ ਟਮਾਟਰਾਂ ਨੂੰ ਆਪਾਂ 2 ਮਿੰਟਾਂ ਬਾਅਦ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਕਿ ਜਿਹੜੇ ਆਪਣੇ ਟਮਾਟਰ ਨੇ ਉਹ ਸੌਫਟ ਹੋ ਜਾਣ। ਤੇ ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ। ਹੁਣ ਦੇਖ ਸਕਦੇ ਹੋ ਜਿਹੜੇ ਟਮਾਟਰ ਨੇ ਉਹ ਆਪਣੇ ਸੌਫਟ ਹੋ ਚੁੱਕੇ ਨੇ, ਵਿੱਚ ਮੈਸ਼ ਹੋ ਰਹੇ ਨੇ। ਤੇ ਹੁਣ ਆਪਾਂ ਜਿਹੜਾ ਗੈਸ ਆ ਉਹਨੂੰ ਆਪਾਂ ਬੰਦ ਕਰ ਦੇਵਾਂਗੇ ਤੇ ਦਹੀਂ ਨੂੰ ਆਪਾਂ ਜਿਹੜਾ ਉਹ ਚੰਗੀ ਤਰ੍ਹਾਂ ਜਿਹੜਾ ਵਿੱਚ ਘੋਲ ਲਾਂਗੇ, ਮੈਸ਼ ਕਰ ਲਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਦਹੀਂ ਆ ਉਹ ਚੰਗੀ ਤਰ੍ਹਾਂ ਵਿੱਚ ਘੁਲ ਚੁੱਕੀ ਹੈ, ਮੈਸ਼ ਹੋ ਚੁੱਕੀ ਆ। ਤੇ ਜਿਹੜਾ ਆਪਾਂ ਗੈਸ ਆ ਉਹ ਬੰਦ ਕਰ ਦਿੱਤਾ ਸੀਗਾ। ਤੇ ਹੁਣ ਆਪਾਂ ਜਿਹੜੀ ਦਹੀਂ ਆ ਇਹਨੂੰ ਵਿੱਚ ਰਲਾ ਦਾਂਗੇ ਮਸਾਲੇ ਦੇ। ਤੇ ਹੁਣ ਆਪਣੀ ਜਿਹੜੀ ਆ ਗੈਸ ਨੂੰ ਚਲਾ ਲਾਂਗੇ। ਹੁਣ ਉਬਾਲ ਆਉਣ ਤੱਕ ਆਪਾਂ ਵਿੱਚ ਕੜਛੀ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੀ ਦਹੀਂ ਆ ਉਹ ਆਪਣੀ ਫਟ ਨਾ ਜਾਵੇ। ਥੋੜ੍ਹਾ ਜਿਹਾ ਤੁਸੀਂ ਪਾਣੀ ਵੀ ਪਾ ਸਕਦੇ ਹੋ ਇਹਦੇ ਵਿੱਚ, ਜੇ ਕੁਆਂਟਿਟੀ ਜਿਹੜੀ ਗ੍ਰੇਵੀ ਦੀ ਆ ਉਹ ਤੁਸੀਂ ਨੇ ਵਧਾਉਣੀ ਆ। ਮੇਰੇ ਤੋਂ ਥੋੜ੍ਹੀ ਬਾਹਰ ਨਿਕਲ ਗਈ, ਸੌਰੀ। ਗੈਸ ਨੂੰ ਆਪਾਂ ਫੁੱਲ ਕਰ ਲਵਾਂਗੇ। ਤੇ ਹੁਣ ਆਪਣੀ ਗ੍ਰੇਵੀ ਜਿਹੜੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਆਪਾਂ ਜਿਹੜੇ ਪਾਪੜਾਂ ਦੀ ਫਿਲ ਅਪ ਕੀਤੀ ਸੀ ਤੇ ਉਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ।
ਬੁਆਇਲ ਹੋਣਾ ਸ਼ੁਰੂ ਹੋ ਚੁੱਕਿਆ। ਬੁਆਇਲ ਆ ਜਿਹੜਾ ਉਹ ਆਉਣ ਲੱਗ ਗਿਆ ਤੇ ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਲਈ ਬੰਦ ਕਰਕੇ ਰੱਖ ਦਾਂਗੇ ਕਿ ਇਹ ਵਿੱਚ ਮਿਕਸ ਹੋ ਜਾਵੇ ਜਿਹੜਾ ਨੂਣ ਮਿਰਚ ਆਪਣਾ ਚੰਗੀ ਤਰ੍ਹਾਂ। ਤੇ ਹੁਣ ਆਪਾਂ ਦੇਖ ਸਕਦੇ ਹਾਂ ਬਣ ਕੇ ਹੋ ਚੁੱਕੀ ਜਿਹੜੀ ਆਪਣੀ ਸਬਜ਼ੀ ਰੈਡੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ।